ਕਿਸਾਨ ਕੁਲਦੀਪ ਸਿੰਘ ਨੇ ਸਹਾਇਕ ਧੰਦਾ ਅਪਣਾਇਆ ਹੈ ਅਤੇ ਆਪਣੇ ਖੇਤਾਂ ਵਿੱਚ ਮੱਕੀ ਤੋਂ ਜਾਨਵਰਾਂ ਲਈ ਅਚਾਰ ਬਣਾਉਣ ਲਈ ਇੱਕ ਫੈਕਟਰੀ ਸਥਾਪਿਤ ਕੀਤੀ, ਜੋ ਕਿ ਛੋਟੇ ਕਿਸਾਨਾਂ ਅਤੇ ਡੇਅਰੀ ਫਾਰਮਾਂ ਵਿੱਚ ਕੰਮ ਕਰਨ ਵਾਲੇ ਕਿਸਾਨਾਂ ਲਈ ਵਰਦਾਨ ਸਾਬਤ ਹੋ ਰਹੀ ਹੈ ਅਤੇ ਪਿੰਡ ਦੇ ਬਹੁਤ ਸਾਰੇ ਲੋਕਾਂ ਨੂੰ ਇਸ ਦੇ ਨਾਲ ਰੋਜ਼ਗਾਰ ਵੀ ਮਿਲਿਆ ਹੈ ਅਤੇ ਕਿਸਾਨ ਰਵਾਇਤੀ ਫਸਲਾਂ ਦੇ ਚੱਕਰ ਚੋਂ ਨਿਕਲ ਕੇ ਚੰਗੇ ਪੈਸੇ ਕਮਾ ਰਹੇ ਹਨ। ਜਿਸ ਤਰ੍ਹਾਂ ਧਰਤੀ ਹੇਠਲਾ ਪਾਣੀ ਘਟ ਰਿਹਾ ਹੈ ਅਤੇ ਉਸ ਨੂੰ ਵੀ ਇਸ ਦੇ ਨਾਲ ਕਾਫੀ ਫਾਇਦਾ ਮਿਲਦਾ ਹੈ। ਮੱਕੀ ਦੀ ਫਸਲ ਨੂੰ ਬਹੁਤ ਘੱਟ ਪਾਣੀ ਦੀ ਜ਼ਰੂਰਤ ਪੈਂਦੀ ਹੈ ਅਤੇ ਇਹ 3 ਮਹੀਨਿਆਂ ਵਿੱਚ ਤਿਆਰ ਹੋ ਜਾਂਦੀ ਹੈ, ਜਿਸ ਨਾਲ ਕਿਸਾਨ ਆਪਣੇ ਖੇਤਾਂ ਵਿੱਚ ਤਿੰਨ ਫਸਲਾਂ ਉਗਾ ਸਕਦੇ ਹਨ। ਉਧਰ ਕੁਲਦੀਪ ਸਿੰਘ ਨੇ ਕਿਹਾ ਕਿ ਇਸ ਫੈਕਟਰੀ ਕਾਰਨ ਬਹੁਤ ਸਾਰੇ ਕਿਸਾਨ ਫਸਲੀ ਵਿਭਿੰਨਤਾ ਵੱਲ ਜਾ ਰਹੇ ਹਨ ਅਤੇ ਖੇਤਾਂ ਵਿੱਚ ਮੱਕੀ ਦੀ ਫਸਲ ਉਗਾ ਰਹੇ ਹਨ, ਜਿਸ ਕਾਰਨ ਉਹਨਾਂ ਨੂੰ ਬਹੁਤ ਮੁਨਾਫਾ ਹੋ ਰਿਹਾ ਹੈ ਅਤੇ ਪੰਜਾਬ ਸਰਕਾਰ ਉਹਨਾਂ ਨੂੰ ਮੱਕੀ ਬੀਜਣ ਤੇ ਸਬਸਿਡੀ ਵੀ ਦੇ ਰਹੀ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦੁਆਰਾ ਲਗਾਈ ਗਈ ਮੱਕੀ ਤੁਰੰਤ ਉਹਨਾਂ ਤੋਂ ਲਈ ਜਾਂਦੀ ਹੈ ਅਤੇ ਕਿਸਾਨਾਂ ਨੂੰ ਨਗਦ ਪੈਸੇ ਵੀ ਦਿੱਤੇ ਜਾਂਦੇ ਹਨ, ਜਿਸ
ਭਾਈ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ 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 ਜੀ ਕੀ ਫਤਿਹ। ਭਾਈ ਮੈਂ ਮੇਤਲੇ ਸ਼੍ਰੀ ਹਰਗੋਬਿੰਦਪੁਰ ਤੋਂ ਬਿਲੋਂਗ ਕਰਦਾ ਤੇ ਮੇਰਾ ਨਾਮ ਅਰਸ਼ਦੀਪ ਸਿੰਘ ਆ ਤੇ ਮੈਂ ਕਿਸਾਨ ਦਾ ਬੇਟਾ ਹਾਂ ਤੇ ਆਪਾਂ ਇੱਥੇ ਮੱਕੀ ਦੀ ਫਸਲ ਦੀ ਜਿਹੜੀ ਬਿਜਾਈ ਕਰਦੇ ਆ ਤੇ ਇਹ ਸਭ ਤੋਂ ਬੈਸਟ ਆ ਪਸ਼ੂਆਂ ਵਾਸਤੇ ਵੀ, ਚਾਰੇ ਵਾਸਤੇ ਵੀ, ਤੇ ਇਹ ਦੋਵਾਂ ਫਸਲਾਂ ਤੋਂ ਵੱਧ ਜਿਹੜੀ ਇਨਕਮ ਸੋਰਸ ਇਹਦਾ ਵੱਧ ਹੁੰਦਾ ਦੋਵਾਂ ਫਸਲਾਂ ਨਾਲੋਂ। ਤੇ ਇਹ ਬੜੀ ਵਧੀਆ ਬਿਜਾਈ ਆ ਮੱਕੀ ਦੀ। ਤੇ ਇਹ ਆ ਵੀ ਸਭ ਕੁਝ ਲੇਬਰ ਲੂਬਰ ਦਾ ਜਿੱਦਾਂ ਵੀ ਖਰਚਾ ਨਿਕਲ ਜਾਂਦਾ ਵਾ ਤੇ ਦੋਵਾਂ ਫਸਲਾਂ ਦੇ ਕਮਾਦ ਤੋਂ ਵੱਧ ਝਾੜ ਇਹਦਾ ਮੱਕੀ ਦਾ ਨਿਕਲ ਜਾਂਦਾ ਵਾ। ਜੇ ਆਪਾਂ ਕਹਿੰਦੇ ਆ ਵੀ ਖਰਚਾ ਇਹਦਾ ਕੋਈ ਜ਼ਿਆਦਾ ਨਹੀਂ ਆਉਂਦਾ, ਇਹ ਆ ਵੀ ਪੈਸੇ ਇਹ ਵੱਧ ਵਟਾ ਦਿੰਦੀ ਉਹਨਾਂ ਫਸਲਾਂ ਨਾਲੋਂ। ਤੇ ਸਾਨੂੰ ਬੜਾ ਵਧੀਆ ਇੱਥੇ ਆਣ ਕੇ ਮਿਲਿਆ ਵਾ। ਸਾਨੂੰ ਵੀ ਕਿੰਨੇ ਰਿਸ਼ਤੇਦਾਰਾਂ ਨੇ ਇੱਦਾਂ ਵੀ ਪ੍ਰੈਫਰ ਤੇ ਆ ਵੀ ਮੱਕੀ ਬਿਜਾਈ ਸੀ ਸਾਡੇ ਕੋਲ। ਆਪਾਂ ਵੀ ਪਹਿਲੀ ਵਾਰੀ ਖੇਤੀ ਕੀਤੀ, ਪਰ ਸਾਨੂੰ ਵੀ ਬਹੁਤ ਵਧੀਆ ਖੇਤੀ ਲੱਗੀ ਹੈ ਜੀ। ਹਾਂਜੀ, ਬਹੁਤ ਘੱਟ ਏਰੀਆ ਤੇ ਆਉਂਦੀ ਨਹੀਂ, ਕੋਈ ਜ਼ਿਆਦਾ ਖਰਚਾ ਹੁੰਦਾ ਵੀ ਨਹੀਂ ਇਹਦਾ।
ਪਿੰਡ ਮੇਤਲੇ ਜੀ, ਮੈਂ ਮਾਸਟਰ ਰਿਟਾਇਰ ਹੋਇਆ ਜੀ। ਮੈਂ ਮੱਕੀ ਬੀਜੀ ਸੀ ਜੀ ਆ ਹੁਣ ਤੇ ਉਹਦਾ ਬਹੁਤ ਝਾੜ ਨਿਕਲਿਆ ਵਧੀਆ। ਦੂਜੀਆਂ ਫਸਲਾਂ ਨਾਲੋਂ ਕਾਫੀ ਮੈਨੂੰ 3 ਮਹੀਨਿਆਂ ਦੀ ਫਸਲ ਵਾ, ਬਹੁਤ ਜ਼ਿਆਦਾ ਵਧੀਆ ਫਾਇਦਾ ਹੋਇਆ। ਪੈਸੇ ਮੈਨੂੰ ਨਗਦ ਮਿਲੇ ਆ। ਉਹ ਵੱਢਦੇ ਮਸ਼ੀਨਾਂ ਵੱਢ ਕੇ ਲੈ ਗਏ ਉਹ। 300 ਰੁਪਏ ਕੁਇੰਟਲ ਮੈਨੂੰ ਉਹਨਾਂ ਦਿੱਤਾ ਜੀ। ਬਹੁਤ ਵਧੀਆ, 60-60 ਹਜ਼ਾਰ ਦੀ ਮੇਰੀ ਮੱਕੀ ਨਿਕਲੀ ਜੀ।
ਸਰਕਾਰ ਵੱਲੋਂ ਕੋਈ ਉਪਰਾਲਾ?
ਸਰਕਾਰ ਦਾ ਸਰਕਾਰ ਸਬਸਿਡੀ ਦੇ ਰਹੀ, ਪਰ ਆਪਾਂ ਇਹਨਾਂ ਕੋਲ ਦਿੱਤੀ ਇਹਨੂੰ।
ਸਰਕਾਰ ਸਬਸਿਡੀ ਦੇ ਰਹੀ ਹੈ?
ਪੈਸੇ ਮੈਂ ਨਗਦ ਜੀ, ਪੈਸੇ ਨਗਦ ਮੇਰੇ ਕੋਲ।
ਮੇਰਾ ਸਾਹਿਬ ਸਿੰਘ ਨਾਂ, ਪਿੰਡ ਸੱਖੋਵਾਲਾ। ਮੇਰੇ ਚਾਚਾ ਜੀ ਨੇ 3 ਕਿੱਲੇ ਮੱਕੀ ਬੀਜੀ ਸੀ। ਬਹੁਤ ਵਧੀਆ ਝਾੜ ਨਿਕਲਿਆ ਵਾ, ਬਹੁਤ ਵਧੀਆ ਰੁਜ਼ਗਾਰ ਮਿਲਿਆ ਪਿੰਡ ਦੇ ਲੋਕਾਂ ਨੂੰ।
ਮੈਂ ਇਕਬਾਲ ਸਿੰਘ ਖਾਲਸਾ, ਖਾਲਸਾ ਸਾਈਲੇਜ ਤੋਂ। ਮੇਰਾ ਇਹ ਪ੍ਰੋਜੈਕਟ ਖਾਲਸਾ ਸਾਈਲੇਜ ਜਿਹੜਾ ਪਿੰਡ ਭਿੱਟੇਵੱਡ, ਤਹਿਸੀਲ ਡਿਸਟ੍ਰਿਕਟ ਗੁਰਦਾਸਪੁਰ ਵਿੱਚ ਹੈ। ਔਰ ਮੈਂ ਇਹ ਕਰੋਨਾ ਟਾਈਮ ਤੋਂ, ਅੱਜ ਤੋਂ 4 ਸਾਲ ਤੋਂ ਮਤਲਬ ਇਹ ਜਿਹੜਾ ਸਾਈਲੇਜ ਤਿਆਰ ਕਰਕੇ ਜਿਹੜਾ ਅਸੀਂ ਜਿੱਥੇ ਛੋਟੇ ਕਿਸਾਨਾਂ ਨੂੰ ਉਪਲਬਧ ਕਰਵਾ ਰਹੇ, ਉੱਥੇ ਨਾਲ ਹੀ ਨਾਲ ਲੱਗਦੀਆਂ ਸਟੇਟਾਂ ਵਿੱਚ ਵੀ ਅਸੀਂ ਜਿਹੜਾ ਆ ਇਹ ਉਹਨਾਂ ਨੂੰ ਸਾਈਲੇਜ ਭੇਜ ਰਹੇ ਹਾਂ। ਔਰ ਇਹ ਸਾਈਲੇਜ ਇੱਕ ਅਜਿਹੀ ਪਸ਼ੂਆਂ ਦੇ ਵਾਸਤੇ ਫੀਡ ਹੈ ਜਾਂ ਖੁਰਾਕ ਆਪਾਂ ਕਹਿ ਸਕਦੇ ਹਾਂ, ਜਿਹਦੇ ਨਾਲ ਜਿੱਥੇ ਪਸ਼ੂਆਂ ਦਾ ਦੁੱਧ ਵੱਧਦਾ ਹੈ, ਉੱਥੇ ਨਾਲ ਹੀ ਉਹਨਾਂ ਦੇ ਬੱਚੇ ਦੇਣ ਦੀ ਜਿਹੜੀ ਸ਼ਕਤੀ ਹੈ ਉਹ ਵੀ ਵੱਧਦੀ ਹੈ। ਜਿਹੜਾ ਪਸ਼ੂ ਨੂੰ ਲਗਾਤਾਰ ਆਪਾਂ ਸਾਈਲੇਜ ਦਿੰਦੇ ਆ, ਉਸ ਦੀ ਬੱਚੇ ਪੈਦਾ ਕਰਨ ਦੀ ਜਿਹੜੀ ਸ਼ਕਤੀ ਆ ਉਹ ਮਤਲਬ ਆਮ ਪਸ਼ੂ ਜਿਹੜਾ ਹੈ ਜੇ 3 ਤੋਂ 4 ਵਾਰੀ ਬੱਚੇ ਦਿੰਦਾ ਹੈ, ਇਹ ਸਾਈਲੇਜ ਵਾਲਾ ਜਿਹੜਾ ਜਿਸ ਨੂੰ ਆਪਾਂ ਸਾਈਲੇਜ ਦੇ ਰਹੇ ਹਾਂ ਉਹ 5 ਤੋਂ 6 ਸੂਏ, ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿ ਦਿੰਦੇ 6 ਸੂਏ ਤੱਕ ਦੇਣ ਦੀ ਉਹਦੀ ਸਮਰੱਥਾ ਬਣ ਜਾਂਦੀ ਹੈ। ਔਰ ਇਸ ਦੀ ਜਿਹੜੀ ਗੁਣਵੱਤਾ ਹੈ ਉਸ ਦਾ ਅਸੀਂ 4 ਸਾਲ ਤੋਂ ਜਦੋਂ ਤੋਂ ਅਸੀਂ ਕੰਮ ਕਰ ਰਹੇ ਹਾਂ ਖਾਸ ਖਿਆਲ ਰੱਖਿਆ ਹੈ। ਇਹਨੂੰ ਬਕਾਇਦਾ ਦਵਾਈਆਂ ਲਾ ਕੇ ਜਿਹੜਾ ਤਿਆਰ ਕੀਤਾ ਜਾਂਦਾ ਹੈ, ਜਿਹਦੇ ਨਾਲ ਇਸ ਦੇ ਜਿਹੜੇ ਇਹਦੇ ਚ ਬੈਡ ਬੈਕਟੀਰੀਆ ਹਨ ਉਹ ਉਹਨਾਂ ਨੂੰ ਖਤਮ ਕਰਕੇ ਜਿਹੜੇ ਅੱਛੇ ਬੈਕਟੀਰੀਆ ਹੈ ਉਹ ਦਵਾਈਆਂ ਅਸੀਂ ਇਹਦੇ ਵਿੱਚ ਛਿੜਕਾਅ ਕਰਕੇ ਇਹਦੀ ਜਿਹੜੀ ਵਧੀਆ ਤਰੀਕੇ ਨਾਲ ਪੈਕਿੰਗ ਕਰਕੇ ਇਹਨੂੰ ਜਿਹੜਾ ਤਿਆਰ ਕੀਤਾ ਜਾਂਦਾ ਹੈ। ਔਰ ਜਿੱਥੇ ਇਹ ਦੁਧਾਰੂ ਪਸ਼ੂਆਂ ਵਾਸਤੇ ਫਾਇਦੇਮੰਦ ਹੈ, ਉੱਥੇ ਨਾਲ ਹੀ ਜਿਹੜੇ ਛੋਟੇ ਕਿਸਾਨ ਜਾਂ ਛੋਟੇ ਡੇਅਰੀ farming ਆਪਾਂ ਕਹਿ ਲੈਂਦੇ, ਜਿਨ੍ਹਾਂ ਦੇ ਕੋਲ 2 ਤੋਂ 4 ਪਸ਼ੂ ਹਨ, ਉਹਨਾਂ ਵਾਸਤੇ ਇਹ ਇੱਕ ਬਹੁਤ ਵਧੀਆ ਆਪਸ਼ਨ ਹੈ, ਕਿਉਂਕਿ ਜਿਹੜਾ ਛੋਟਾ ਕਿਸਾਨ ਹੈ ਉਸ ਨੂੰ ਫੀਡ ਖਰੀਦਣ ਵਾਸਤੇ, ਚਾਰਾ ਖਰੀਦਣ ਵਾਸਤੇ, ਉਹ ਜਿਹੜੇ ਵੱਡੇ ਕਿਸਾਨ ਉਹ ਤਾਂ ਇੱਕ ਸਾਲ ਦਾ ਇਕੱਠਾ ਕਰਕੇ ਰੱਖ ਲੈਂਦੇ ਹਨ, ਛੋਟੇ ਕਿਸਾਨ ਦੇ ਕੋਲ ਇੰਨੀ ਜਿਹੜੀ ਹੈ ਉਹ ਫਾਈਨੈਂਸ਼ੀਅਲ ਸਮਰੱਥਾ ਨਹੀਂ ਹੁੰਦੀ ਕਿ ਉਹ ਇਕੱਠਾ ਇੰਨਾ ਖਰੀਦ ਸਕੇ। ਉਸ ਵਾਸਤੇ ਬਹੁਤ ਵਧੀਆ ਆਪਸ਼ਨ ਹੈ ਕਿ ਮੰਨ ਲਓ ਉਸ ਦਾ ਜੇ ਰੋਜ਼ ਦਾ 1 ਕੁਇੰਟਲ ਲੱਗਦਾ ਹੈ ਤਾਂ ਉਹ 1 ਕੁਇੰਟਲ ਇੱਥੋਂ ਸਾਡੇ ਕੋਲ ਲਿਜਾ ਕੇ ਆਪਣਾ ਜਿਹੜਾ ਪਸ਼ੂਆਂ ਨੂੰ ਦੇ ਸਕਦਾ ਹੈ। ਉਸ ਤਰ੍ਹਾਂ ਹੀ ਉਹਨੂੰ ਅੱਗੇ ਦੁੱਧ ਦੇ ਜਿਸ ਤਰ੍ਹਾਂ ਪੈਸੇ ਆਈ ਜਾਂਦੇ, ਉਸੇ ਉਸੇ ਤਰ੍ਹਾਂ ਉਹ ਇਹ ਜਿਹੜਾ ਸਾਡੇ ਤੋਂ ਚਾਰਾ ਖਰੀਦ ਸਕਦਾ ਹੈ। ਔਰ ਇਸ ਤੋਂ ਬਾਅਦ ਜਿੱਥੇ ਇਹ ਡੇਅਰੀ farming ਦਾ ਫਾਇਦਾ ਹੋ ਗਿਆ, ਪਸ਼ੂਆਂ ਦਾ ਫਾਇਦਾ ਹੋ ਗਿਆ, ਸਭ ਤੋਂ ਵੱਡਾ ਫਾਇਦਾ ਜਿਹੜਾ ਹੈ ਉਹ ਉਹਨਾਂ ਕਿਸਾਨਾਂ ਨੂੰ ਹੈ ਜਿਹੜੇ Makki ਬੀਜਦੇ ਹਨ, ਜਿਨ੍ਹਾਂ ਤੋਂ ਅਸੀਂ Makki ਖਰੀਦਦੇ ਹਾਂ, ਕਿਉਂਕਿ ਫਸਲ 90 ਦਿਨ ਦੀ ਹੈ। 90 ਦਿਨ ਦੇ ਵਿੱਚ ਇਹ ਫਸਲ ਨੂੰ ਜਿਹੜਾ ਕੱਟ ਲਿਆ ਜਾਂਦਾ ਹੈ ਔਰ 90 ਦਿਨ ਦੇ ਵਿੱਚ ਮੈਂ ਸਮਝਦਾ ਕਿ ਹੋਰ ਕੋਈ ਵੀ ਪੰਜਾਬ ਦੇ ਵਿੱਚ ਫਸਲ ਜਿਹੜੀ ਇੰਨਾ ਮੁਨਾਫਾ ਨਹੀਂ ਦੇ ਸਕਦੀ। ਅੱਜ ਅਸੀਂ 300 ਰੁਪਏ ਪਰ ਕੁਇੰਟਲ ਦੇ ਹਿਸਾਬ ਦੇ ਨਾਲ ਆਪਣੇ ਇਸ ਪਲਾਂਟ ਦੇ ਉੱਤੇ ਕਿਸਾਨਾਂ ਕੋਲੋਂ ਜਿਹੜੀ ਆ Makki ਖਰੀਦ ਰਹੇ ਹਾਂ ਔਰ 300 ਦੇ ਹਿਸਾਬ ਦੇ ਨਾਲ ਇਹ 200 ਤੋਂ 250 ਕੁਇੰਟਲ ਨਿਕਲਦੀ ਹੈ ਜਿਹੜੀ ਚੰਗੀ Makki ਆ ਪਰ ਏਕੜ ਚੋਂ, ਤੇ 75,000 ਚੋਂ 20-25,000 ਰੁਪਇਆ ਉਸ ਦਾ ਖਰਚਾ ਕੱਢ ਕੇ 50,000 ਰੁਪਇਆ ਕਿਸਾਨ ਨੂੰ 90 ਦਿਨ ਦੇ ਵਿੱਚ ਬਚਦਾ ਹੈ। ਔਰ ਮੱਕੀ ਇੱਕ ਅਜਿਹੀ ਫਸਲ ਹੈ ਜਿਹੜੀ ਪੰਜਾਬ ਦੇ ਵਿੱਚ ਤਿੰਨ ਵਾਰੀ ਜਿਹੜੀ ਆ ਬੀਜੀ ਜਾ ਸਕਦੀ ਹੈ। ਇੱਕ ਤਾਂ ਅਸੀਂ ਆਲੂਆਂ ਵਾਲੀ ਮੱਕੀ ਜਿਹਨੂੰ ਕਹਿ ਦਿੰਦੇ ਆ, ਫਰਵਰੀ ਚ ਬੀਜ ਕੇ ਹੁਣ ਇਸ ਮਹੀਨੇ ਵਿੱਚ, ਜਿਹੜਾ ਹੁਣ ਮਹੀਨਾ ਚੱਲ ਰਿਹਾ ਮਈ ਜੂਨ ਵਿੱਚ ਅਸੀਂ ਵੱਢ ਲੈਂਦੇ ਆ। ਔਰ ਇਸ ਤੋਂ ਬਾਅਦ ਜਿਹੜੀ ਆ ਫਿਰ ਇਸ ਵਾਰੀ ਸਰਕਾਰ ਨੇ ਵੀ ਕਾਫੀ ਇਹਦੇ ਤੇ ਕੋਸ਼ਿਸ਼ ਕਰ ਰਹੀ ਹੈ ਕਿ ਕਿਸਾਨਾਂ ਨੂੰ ਝੋਨੇ ਵੱਲੋਂ ਮੋੜ ਕੇ ਮੱਕੀ ਵੱਲ ਲਿਆਂਦਾ ਜਾਵੇ। ਸਰਕਾਰ ਨੇ ਵੀ 7000 ਰੁਪਇਆ ਪਰ ਏਕੜ ਜਿਹੜਾ ਇੱਥੇ ਸਬਸਿਡੀ ਦਿੱਤੀ ਹੋਈ ਹੈ, ਜਿਹੜੀ ਹੁਣ ਇਸ ਟਾਈਮ ਮੱਕੀ ਬੀਜੋਏਗੀ। ਔਰ ਉਹ ਵੀ ਮੱਕੀ ਜਿਹੜੀ ਹੈ 200 ਤੋਂ 250 ਕੁਇੰਟਲ ਜੁਲਾਈ ਅਗਸਤ ਵਿੱਚ ਵੱਢੀ ਜਾਣੀ ਹੈ। ਔਰ ਜੁਲਾਈ ਅਗਸਤ ਵਿੱਚ ਵੱਢ ਕੇ ਉਸ ਤੋਂ ਵੀ 50,000 ਦਾ ਮੁਨਾਫਾ ਆ ਗਿਆ ਤੇ ਅਗਸਤ ਜੁਲਾਈ ਤੋਂ ਬਾਅਦ ਜਿਹੜਾ ਕਿਸਾਨ ਸਬਜ਼ੀ ਦਾ ਕਰ ਸਕਦਾ ਹੈ, ਮਟਰ ਲਾ ਸਕਦਾ ਹੈ, ਆਲੂ ਲਾ ਸਕਦਾ ਹੈ। ਇਸ ਕਰਕੇ ਇਹ ਕਿਸਾਨਾਂ ਵਾਸਤੇ ਵੀ ਇੱਕ ਫਸਲੀ ਵਿਭਿੰਨਤਾ, ਜਿਹਨੂੰ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਕਿ ਫਸਲੀ ਵਿਭਿੰਨਤਾ ਜਿਹੜੀ ਆ ਉਹ ਅਸੀਂ ਲਿਆ ਸਕਦੇ ਹਾਂ ਜੇ ਅਸੀਂ ਮੱਕੀ ਪੈਦਾ ਕਰਾਂਗੇ ਔਰ ਮੁਨਾਫਾ ਵੀ।
ਤੇ ਕਿਵੇਂ ਤੁਸੀਂ ਤਿਆਰ ਪਿੰਡਾਂ 'ਚ ਕਿੰਨਾ ਤਿਆਰ ਕਰਦੇ, ਕਿਵੇਂ ਪਿੰਡ ਸਾਰਾ ਤੋੜਦੇ ਪਿੰਡਾਂ 'ਚ ਆਮ ਲੋਕ ਮੱਕੀ ਦੇ ਲੋਕਾਂ ਵਾਲੇ ਵੀ ਹੁੰਦੇ?
ਦੇਖੋ, ਅਸੀਂ ਤਾਂ ਅਪੀਲ ਕਰਦੇ ਰਹਿੰਦੇ ਆ ਜੀ ਤੁਹਾਡੇ ਜਰੀਏ, ਪੱਤਰਕਾਰਾਂ ਦੇ ਜਰੀਏ ਜਾਂ ਜਿਸ ਤਰ੍ਹਾਂ ਜਿੰਨੇ ਵੀ ਸਾਡੇ ਲਿੰਕ ਹੈਗੇ ਆ ਕਿ ਵੱਧ ਤੋਂ ਵੱਧ ਜਿਹੜੀ ਆ ਮੱਕੀ ਬਿਜਾਈ ਕਰੋ, ਅਸੀਂ ਖਰੀਦਾਂਗੇ। ਪਰ ਸਾਡਾ ਜਿਹੜਾ
ਅਗਰ ਕਿਸਾਨ ਮੱਕੀ ਹੁੰਦਾ ਤਾਂ ਤੁਸੀਂ ਕਿੰਨਾ ਕਰਦੇ ਹੋ, ਵੱਢ ਕੇ ਆਪ ਲਿਆਉਂਦੇ ਜਾਂ ਕਿੰਨਾ ਕਰਦੇ?
ਅਸੀਂ 300 ਰੁਪਏ ਪਰ ਕੁਇੰਟਲ ਇੱਥੇ ਆਪਣੇ ਕੰਡੇ ਤੇ ਲੈਂਦੇ ਆ, ਆਪਣੀ ਫੈਕਟਰੀ 'ਚ ਲੈਂਦੇ ਆ ਤੋਲ ਕੇ।
ਕਿਸਾਨ ਆਪ ਜਾ ਕੇ ਲੈ ਕੇ ਆਉਂਦੇ?
ਨਹੀਂ, ਉਹਦੇ ਵਿੱਚ ਸਾਡੀਆਂ ਮਸ਼ੀਨਾਂ ਅਸੀਂ ਆਪਣੀਆਂ ਭੇਜ ਦਿੰਦੇ ਆ ਕਟਿੰਗ ਵਾਸਤੇ। ਕਿਸਾਨ ਦੀ ਲੇਬਰ ਜ਼ੀਰੋ ਆ ਉੱਥੇ, ਕੋਈ ਉਹਦੀ ਲੇਬਰ ਨਹੀਂ ਲੱਗਦੀ, ਕੋਈ ਕੁਝ ਨਹੀਂ ਲੱਗਦਾ। ਕਿਸਾਨ ਦੀ ਲੇਬਰ ਜ਼ੀਰੋ, ਬਸ ਉਹਨੇ ਟਰਾਲੀ ਦੇ ਵਿੱਚ ਪਾ ਕੇ ਇੱਥੇ ਸਾਡੇ ਤੋਂ ਲੈ ਕੇ ਆਇਆ। ਹਾਂਜੀ।
ਤੇ ਕੱਟਣ ਵਾਸਤੇ ਮਸ਼ੀਨ ਵੀ ਭੇਜਦੇ?
ਹਾਂ, ਕਟਿੰਗ ਵਾਲੀ ਸਾਡੇ ਕੋਲ ਮਸ਼ੀਨ ਹੈ, ਉਹ ਤੁਸੀਂ ਦੇਖੀ ਆ ਵੀਡੀਓ।
ਇਹਦੇ ਨਾਲ ਕਿਸਾਨ ਕਿੰਨੇ ਪੈਸੇ ਪ੍ਰਤੀ ਏਕੜ ਕਮਾ ਸਕਦਾ ਸਾਲ ਦੇ?
ਸਾਲ ਮੈਂ ਕਹਿੰਦਾ ਝੋਨੇ ਤੇ ਕਣਕ ਨਾਲੋਂ ਇਹ ਬਹੁਤ ਵਧੀਆ ਜਿਹੜਾ ਇਹਦਾ ਬਦਲ ਹੈਗਾ, ਕਿਉਂਕਿ ਝੋਨਾ ਪਿਛਲੇ ਸਾਲਾਂ ਦੇ ਵਿੱਚ ਕਿਸਾਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ, ਕਿਉਂਕਿ ਸ਼ੈਲਰਾਂ ਵਾਲਿਆਂ ਨੇ ਝੋਨਾ ਪੂਰੇ ਰੇਟ ਤੇ ਚੁੱਕਿਆ ਨਹੀਂ ਤੇ 50-60 ਹਜ਼ਾਰ ਦਾ ਝੋਨਾ ਨਿਕਲਿਆ। ਔਰ ਇਹ ਨੈਕਸਟ ਵੀ ਜਿਹੜੇ ਹੁਣ ਵੀ ਜਿਹੜੇ ਸ਼ੈਲਰਾਂ ਵਾਲੇ ਜਾਂ ਇਹ ਲੱਗਦਾ ਆ ਕਿ ਝੋਨਾ ਇੰਨਾ ਵਧੀਆ ਰੇਟ ਤੇ ਨਹੀਂ ਵਿਕੇਗਾ, ਤੇ ਫਿਰ ਉਹਦੇ ਹਿਸਾਬ ਨਾਲ ਤਾਂ ਮੱਕੀ ਵਧੀਆ ਹੈ, ਕਿਉਂਕਿ ਜਿਹੜਾ ਝੋਨਾ ਹੈ ਇਹਨੂੰ ਪਾਣੀ ਦੀ ਵੀ ਜ਼ਿਆਦਾ ਜ਼ਰੂਰਤ ਹੈ ਤੇ ਮਿਹਨਤ ਵੀ ਜ਼ਿਆਦਾ ਹੁੰਦੀ ਹੈ ਤੇ ਖਰਚਾ ਵੀ ਜ਼ਿਆਦਾ ਹੁੰਦਾ ਆ। ਤੇ ਮੱਕੀ ਜਿਹੜੀ ਆ ਉਹ 90 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਆ ਔਰ ਇੱਕ ਦਿਨ ਦੇ ਵਿੱਚ ਹੀ, ਘੰਟੇ ਡੇਢ ਘੰਟੇ ਦੇ ਵਿੱਚ ਕਿੱਲਾ ਵੱਢ ਕੇ ਤੇ ਕੰਮ ਨਿਪਟ ਜਾਂਦਾ। ਕਿਸਾਨ ਨੂੰ ਜ਼ਿਆਦਾ ਕੋਈ ਉਹ ਖੇਚਲ ਕਰਨ ਦੀ ਇੱਥੇ ਜ਼ਰੂਰਤ ਨਹੀਂ।